ਮਸਤ ਬਾਬਾ ਭਗਤ ਸਿੰਘ ਜੀਆਂ ਦੀ ਬਰਸੀ ਅੱਜ ਮਨਾਈ ਗਈ। ਦੀਵਾਨ ਸਜਾਏ ਗਏ। ਰਾਗੀ ਢਾਡੀਆਂ ਦੇ ਜਥਿਆਂ ਨੇ ਮਹਾਂਪੁਰਸ਼ਾਂ ਦੀ ਉਸਤਤ ਗਾਈ। ਇਸ ਤੋਂ ਉਪਰੰਤ ਹੁਣ ਸਮਾਪਤੀ ਤੇ ਮਹਾਰਾਜ ਆਪਣੇ ਸਥਾਨਾਂ ਵੱਲ ਚਾਲੇ ਪਾਉਣਗੇ। ਅਰਦਾਸ ਉਪਰੰਤ ਦੇਖੋ ਫੁੱਲਾਂ ਦੀ ਵਰਖਾ।
ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਵਾਹਿਗੁਰੂ। ਸਤਿਨਾਮ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਣਾ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰ ਜੀਓ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਦੇ ਹਜ਼ੂਰ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਓ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦਾ ਫਰਮਾਨ, ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰਿ ਸਿਉ ਨੈਣ ਮਿਲਾਏ ਦੇ ਮਹਾਂਵਾਕਾਂ ਅਨੁਸਾਰ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਮਹਾਂਪੁਰਸ਼ਾਂ ਦੀਆਂ ਮਿੱਠੀਆਂ ਤੇ ਨਿੱਘੀਆਂ ਯਾਦਾਂ, ਧੰਨ ਧੰਨ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਜੀ, ਧੰਨ ਧੰਨ ਮਸਤ ਬਾਬਾ ਭਗਤ ਸਿੰਘ ਸਾਹਿਬ ਮਹਾਰਾਜ ਜੀਓ, ਧੰਨ ਧੰਨ ਬਾਬਾ ਸਾਦੀ ਸਿੰਘ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦੀਆਂ ਪਾਵਨ ਮਿੱਠੀਆਂ ਤੇ ਨਿੱਘੀਆਂ ਯਾਦਾਂ ਬਣਾਈਆਂ ਗਈਆਂ ਨੇ। ਮਹਾਰਾਜ, ਹੁਣ ਸੰਪੂਰਨਤਾ ਦੀ ਅਰਦਾਸ। ਆਪ ਜੀ ਦੇ ਕਮਰ ਕਸੇ ਕੀਤੇ ਗਏ ਨੇ, ਸਿੰਘਾਸਣ ਸਾਹਿਬ ਦੀਆਂ ਸੇਵਾਵਾਂ ਦੀ ਸੰਪੂਰਨਤਾ ਹੋਈ, ਕਿਰਪਾ ਕਰੋ। ਆਪ ਜੀਆਂ ਨੇ ਖੁੱਲ੍ਹੇ ਪੰਡਾਲਾਂ ਵਿੱਚ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ੇ ਨੇ। ਸਮਾਪਤੀ ਦੀ ਬੇਨਤੀ ਕਰੋ ਕਿਰਪਾ ਸੱਚੇ ਪਾਤਸ਼ਾਹ, ਦੀਵਾਨਾਂ ਤੋਂ ਸੱਚਖੰਡ ਨੂੰ ਚਾਲੇ ਪਾਓ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ ਦੇ ਮਹਾਂਵਾਕਾਂ ਅਨੁਸਾਰ ਜੈ ਜੈਕਾਰ ਕਰਦਿਆਂ ਸ਼ਬਦ ਚੌਂਕੀ ਦੇ ਨਾਲ ਆਪ ਜੀਆਂ ਨੂੰ ਸੱਚਖੰਡ ਲੈ ਕੇ ਜਾਣਾ, ਰਸਤੇ 'ਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਜਿਹੜੀਆਂ ਸੰਗਤਾਂ ਨੇ ਆਪ ਜੀ ਦੇ ਪਾਵਨ ਦਰ ਘਰ ਦੀਆਂ ਹਾਜ਼ਰੀਆਂ ਭਰੀਆਂ ਨੇ, ਸੰਗਤਾਂ ਦੀਆਂ ਹਾਜ਼ਰੀਆਂ ਥਾਏ ਪਾਉਣੀਆਂ, ਚੱਲਿਆ ਚੱਲਿਆ ਕਦਮ ਲੇਖੇ ਵਿੱਚ ਲਾਉਣਾ, ਅੰਮ੍ਰਿਤ ਵੇਲੇ ਦਾ ਜਾਗਣਾ, ਨਿਤਨੇਮ ਦੀ ਦਾਤ ਬਖਸ਼ਣੀ, ਸੇਵਾਦਾਰਾਂ ਤੇ ਮਹਾਂਪੁਰਸ਼ਾਂ ਤੇ ਮਿਹਰਾਂ ਭਰਿਆ ਹੱਥ ਰੱਖੋ, ਕਿਰਪਾ ਕਰੋ, ਸੱਚਖੰਡ ਨੂੰ ਚਾਲੇ ਪਾਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਭਾਣੇ ਸਰਬੱਤ ਕਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਬੋਲੇ ਸੋ ਨਿਹਾਲ। ਸ੍ਰੀ ਅਕਾਲ। ਹੋ ਮੈਂ ਤਾਂ ਨਾਲ ਗੁਰਾਂ ਦੇ ਜਾਣਾ ਜੀ ਨਿਹਾਲ ਆਪਣੇ, ਮੈਂ ਤਾਂ ਨਾਲ ਗੁਰਾਂ ਦੇ ਜਾਣਾ ਜੀ ਨਿਹਾਲ ਆਪਣੇ, ਮੈਂ ਤਾਂ ਨਾਲ ਜੀ ਨਿਹਾਲ ਆਪਣੇ, ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ, ਤੇਰੀ ਹੋ ਰਹੀ ਹੈ ਜੀ, ਤੇਰੀ ਕਾਰ ਹੋ ਰਹੀ ਹੈ ਜੀ, ਤੇਰੀ ਜੈ ਕਾਰ ਹੋ ਰਹੀ ਹੈ ਜੀ, ਤੇਰੀ। ਹਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਸੰਤ ਨ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਚੰਗੇ ਸਾਧੂਆਂ ਦਾ ਹੋਣਾ ਸੰਸਾਰ ਦੇ ਉੱਤੇ ਇੱਕ ਬਹੁਤ ਵੱਡਾ ਸੁਭਾਗ ਹੈ। ਸੋ ਬਾਬਾ ਹਰਿੰਦਰ ਸਿੰਘ ਜੀ ਇੱਥੇ ਬਿਰਾਜਮਾਨ ਨੇ, ਉਹਨਾਂ ਨਾਲ ਕਰਦੇ ਹਾਂ ਕੁਝ ਗੱਲਬਾਤ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬੇ ਮਸਤ ਭਗਤ ਸਿੰਘ ਜੀ ਦੀ ਬਰਸੀ ਮਨਾਈ ਗਈ ਹੈ ਜੀ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਇੱਥੇ ਨਤਮਸਤਕ ਹੋਏ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੀ? ਘੋਰ ਕਲਯੁਗ ਚੱਲ ਰਿਹਾ ਜੀ, ਕੀ ਉਪਦੇਸ਼ ਦੇਣਾ ਚਾਹੋਗੇ ਜੀ?
ਜਿਹੜੀਆਂ ਅੱਜ ਸੰਗਤਾਂ ਦਰਬਾਰ ਸਾਹਿਬ ਵਿੱਚ ਆਈਆਂ, ਜੁੜੀਆਂ, ਉਹਨਾਂ ਦੇ ਘੋਰ ਕਲਯੁਗ ਦਾ ਕੋਈ ਅਸਰ ਨਹੀਂ ਹੋਣਾ, ਜੇ ਨਾਮ ਸਿਮਰਨ ਨਾਲ, ਜੇ ਵੀ ਹੈ ਨਾ, ਹਾਂਜੀ। ਨਾਮ ਸਿਮਰਨ ਨਾਲ ਜੁੜਨਗੇ। ਹਾਂਜੀ। ਸਤਿਨਾਮ ਵਾਹਿਗੁਰੂ ਕਹੋ ਜਾਂ ਮੂਲ ਮੰਤਰ ਸਾਹਿਬ ਦਾ ਪਾਠ ਕਰੋ, ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਾਂ ਨੂੰ ਕਿਹਾ। ਹਾਂਜੀ। ਉਹਦੇ ਨਾਲ ਜੁੜੋਗੇ, ਫਿਰ ਕਲਯੁਗ ਤੁਹਾਨੂੰ ਕੁਛ ਨਹੀਂ ਕਹਿ ਸਕਦਾ। ਚੜ੍ਹਦੀ ਕਲਾ ਰਹੋ।
ਬਾਬਾ ਜੀ, ਜਿਹੜਾ ਦਸਵੰਧ ਆ ਜੀ, ਉਹ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਕਿਹਾ, ਉਹਦਾ ਕਿੱਡਾ ਕੁ ਮਹੱਤਵ ਹੈਗਾ ਜੀ?
ਦੇਖੋ, ਉਹਦਾ ਹੈਗਾ, ਇਹ ਸਾਰੇ ਜਿੰਨੇ ਵੀ ਪਾਤਸ਼ਾਹੀਆਂ ਹੋਈਆਂ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ, ਸਾਰਿਆਂ ਨੇ ਇਹੀ ਉਪਦੇਸ਼ ਸਾਨੂੰ ਲੋਕਾਂ ਨੂੰ ਦਿੱਤਾ ਕਿ ਤੁਸੀਂ ਕਿਰਤ ਕਰੋ, ਕਿਰਤ ਕਰੋ, ਵੰਡ ਛਕੋ, ਨਾਮ ਨਾਲ ਜੁੜੋ, ਪਰਮਾਤਮਾ ਦਾ ਨਾਮ ਲਓ। ਕਿਰਤ ਕਰਨੀ ਵੀ ਜ਼ਰੂਰੀ ਹੈ ਸਿੱਖ ਵਾਸਤੇ ਤੇ ਨਾਮ ਸਿਮਰਨ ਵੀ ਬਹੁਤ ਜ਼ਰੂਰੀ ਹੈ। ਸੁਬਹ ਜਲਦੀ ਉੱਠ ਕੇ ਆਪਣਾ ਪਰਮਾਤਮਾ ਦਾ ਨਾਮ ਲਓ। ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਾਂ ਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤੀ ਹੈ ਕਿ ਮੂਲ ਮੰਤਰ ਦਾ ਪਾਠ ਕਰੋ। ਮੂਲ ਮੰਤਰ ਦਾ ਪਾਠ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਚੁੱਭੀ ਮਾਰੀ ਸੀਗੀ ਦਰਿਆ 'ਚੋਂ, 2-3 ਦਿਨ ਬਾਅਦ ਫਿਰ ਵਾਪਸ ਆਏ ਤੇ ਉਹਨਾਂ ਨੇ ਇਹੀ ਬਚਨ ਕੀਤਾ ਆਉਂਦੇ ਸਾਰ ਕਿ ਬਈ ਸਾਨੂੰ ਸਾਰਿਆਂ ਨੂੰ ਇਹ ਅਕਾਲ ਪੁਰਖ ਦਾ ਹੁਕਮ ਹੈ ਕਿ ਤੁਸੀਂ ਮੂਲ ਮੰਤਰ ਦਾ ਜਾਪ ਕਰੋ। ਤੇ ਹੁਣ ਅਸੀਂ ਵੀ ਇਹੀ ਸਾਧ ਸੰਗਤ ਨੂੰ ਕਹਿੰਦੇ ਹਾਂ ਵੀ ਮੂਲ ਮੰਤਰ ਦਾ ਪਾਠ ਕਰਿਆ ਕਰੋ ਭਾਈ। ਪਰ ਜੇ ਕੋਈ ਕਿਸੇ ਮਤ ਨਾਲ ਕਿਸੇ ਨਾਲ ਜੁੜਿਆ ਹੈ, ਉਹ ਆਪਣੇ ਮਤ ਨਾਲ ਚੱਲੀ ਚਲੋ। ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਕਈ ਵਾਰੀ ਹਿੰਦੂ ਲੋਕ ਫਿਰ ਕੰਟਰਾਡਿਕਟ ਕਰਨ ਲੱਗ ਜਾਂਦੇ ਆ।
ਠੀਕ ਹੈ ਜੀ।
ਹਾਂਜੀ, ਵੀ ਜਿਹੜਾ ਸਾਡਾ ਸ਼ਬਦ ਆ ਓਮ, ਓਮ ਵੀ ਉਹੀ ਸ਼ਬਦ ਹੈ ਜੋ ਪਰਮਾਤਮਾ ਨੇ ਸਾਨੂੰ ਕਿਹਾ, ਅਕਾਲ ਪੁਰਖ ਨੇ। ਓਮ ਤੋਂ ਵੀ ਇਹੀ ਮਤਲਬ ਹੁੰਦਾ ਵੀ ਓਮ ਆ, ਇੱਕ ਓਮ, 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 ਓਮ। ਉਹ ਵੀ ਉਹਨਾਂ ਦਾ ਹਿੰਦੂ ਧਰਮ ਦਾ, ਉਹ ਵੀ ਠੀਕ ਹੈ, ਲੇਕਿਨ ਸਾਨੂੰ ਪਾਤਸ਼ਾਹ ਨੇ ਸਿੱਖੀਜ਼ਮ ਵਿੱਚ ਜਨਮ ਦਵਾਏ ਆ, ਆਪਾਂ ਨੂੰ ਸਿੱਖੀਜ਼ਮ ਨਾਲ ਚੱਲਣਾ ਚਾਹੀਦਾ ਹੈ।
ਠੀਕ ਹੈ।
ਹਾਂਜੀ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।